ਕਦੇ ਕੋਈ ਕਹਿੰਦਾ ਪਾਣੀ ਖੜ ਕੇ ਪੀਓ, ਕਦੇ ਕੋਈ ਕਹਿੰਦਾ ਪਾਣੀ ਬਹਿ ਕੇ ਪੀਓ। ਮੈਂ ਮੈਨੂੰ ਐ ਲੱਗਦਾ ਵੀ ਅੱਧ ਵਿਚਾਲੇ ਜੇ ਖੜ ਕੇ ਪੀ ਲਓ।
ਹਾਂ ਹਾਂ ਨਹੀਂ, ਪਾਣੀ ਹਮੇਸ਼ਾ ਜੀ ਬਹਿ ਕੇ ਪੀਓ ਔਰ ਉਹਨੂੰ ਸਿਪ ਕਰਕੇ ਪੀਓ, ਮਤਲਬ ਮੂੰਹ 'ਚ ਘੁੱਟ ਭਰੋ ਪੀ ਲਓ, ਫਿਰ ਘੁੱਟ ਭਰੋ ਪੀ।
ਅੱਛਾ, ਐ ਨਹੀਂ ਵੀ ਬਹੁ
ਐਕਚੁਅਲ ਪਾਣੀ ਦਾ ਇਹ ਆ, ਉਹ ਸਰ ਕਈ ਵਾਰੀ ਲੰਗਸ ਦੇ ਵਿੱਚ ਸਿੱਧਾ ਅਟੈਕ ਹੋ ਜਾਂਦਾ, ਸਾਨੂੰ ਪਤਾ ਨਹੀਂ ਲੱਗਦਾ, ਹੌਲੀ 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 ਉਹ ਸਾਡੇ ਪਾਚਨ ਕਿਰਿਆ ਨੂੰ ਖਰਾਬ ਕਰਦਾ।
ਓਕੇ।
ਫਿਰ ਬੰਦਾ ਉਹੀ ਕਹਿੰਦਾ ਜੀ ਮੇਰੇ ਧੂੰਆਂ ਜਿਹਾ ਨਿਕਲੀ ਜਾਂਦਾ।
ਇੱਕ ਗ ਬੜਾ ਕਦੇ ਕੋਈ ਕਹਿੰਦਾ ਪਾਣੀ ਖੜ ਕੇ ਪੀਓ, ਕਦੇ ਕੋਈ ਕਹਿੰਦਾ ਪਾਣੀ ਬਹਿ ਕੇ ਪੀਓ। ਮੈਂ ਮੈਨੂੰ ਐ ਲੱਗਦਾ ਵੀ ਅੱਧ ਵਿਚਾਲੇ ਜੇ ਖੜ ਕੇ ਪੀ ਲਓ।
ਹਾਂ ਹਾਂ ਨਹੀਂ, ਪਾਣੀ ਹਮੇਸ਼ਾ ਜੀ ਬਹਿ ਕੇ ਪੀਓ ਔਰ ਉਹਨੂੰ ਸਿਪ ਕਰਕੇ ਪੀਓ, ਮਤਲਬ ਮੂੰਹ 'ਚ ਘੁੱਟ ਭਰੋ ਪੀ ਲਓ, ਫਿਰ ਘੁੱਟ ਭਰੋ ਪੀ।
ਅੱਛਾ, ਐ ਨਹੀਂ ਵੀ ਬਹੁ ਜਿਮ
ਐਕਚੁਅਲ ਪਾਣੀ ਦਾ ਇਹ ਆ, ਐ ਨਹੀਂ ਵੀ ਕਈ ਬੋਤਲ ਚੱਕ ਕੇ ਮੂੰਹ ਵੀ ਉੱਪਰ ਚੱਕ ਲੈਂਦੇ ਆ, ਉਹ ਸਰ ਕਈ ਵਾਰੀ ਲੰਗਸ ਦੇ ਵਿੱਚ ਸਿੱਧਾ ਅਟੈਕ ਹੋ ਜਾਂਦਾ, ਸਾਨੂੰ ਪਤਾ ਨਹੀਂ ਲੱਗਦਾ, ਹੌਲੀ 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 ਉਹ ਸਾਡੇ ਪਾਚਨ ਕਿਰਿਆ ਨੂੰ ਖਰਾਬ ਕਰਦਾ।
ਅੱਛਾ, ਉਹ ਨਹੀਂ। ਓਕੇ।
ਫਿਰ ਬੰਦਾ ਉਹੀ ਕਹਿੰਦਾ ਜੀ ਮੇਰੇ ਧੂੰਆਂ ਜਿਹਾ ਨਿਕਲੀ ਜਾਂਦਾ, ਮੇਰੇ ਗੜੂ ਗੜੂ ਹੋਈ ਜਾਂਦੀ ਆ, ਮੇਰੇ ਐਂ ਹੋਈ ਜਾਂਦਾ।
ਹੂੰ ਹੂੰ
ਉਹ ਜਿਹੜਾ ਪਾਣੀ ਆ ਨਾ ਜੀ, ਪਾਣੀ ਸਾਡੇ ਲਈ, ਸਾਡੀ ਬਾਡੀ 'ਚ ਸੱਤਰ ਪਰਸੈਂਟ ਪਾਣੀ ਆ।
ਹੂੰ ਬਿਲਕੁਲ।
ਪਾਣੀ ਦੇ ਵਿੱਚ ਪਾਣੀ ਪਾਉਣਾ ਅਸੀਂ, ਉਹਨੂੰ ਕਿਵੇਂ ਪਾਉਣਾ? ਹੁਣ ਇੱਕ ਤਾਂ ਆਪਾਂ ਪਾਉਂਦੇ ਹਾਂ ਬੀਅਰ ਦੇ ਗਲਾਸ 'ਚ ਬੀਅਰ ਵੀ ਝੱਗ ਨਾ ਬਣੇ, ਇੱਕ ਪਾਉਂਦਾ ਐਂ ਸਿੱਧਾ, ਉਹ ਜਦੋਂ ਸਿੱਧਾ ਪਾਊਗਾ ਫਿਰ ਉਹੀ ਚੀਜ਼ ਬਣੂ, ਉੱਬਲ ਜਾਂਦਾ ਉਸ ਚੀਜ਼।
ਹੂੰ
ਤਾਂ ਇਹ ਚੀਜ਼ ਨੂੰ ਬਹੁਤ ਗੌਰ ਕਰਨੀ ਚਾਹੀਦੀ ਹੈ।
ਓਕੇ।
ਔਰ ਜਿਹੜੇ ਲੋਕੀ, ਇੱਕ ਗੱਲ ਜ਼ਰੂਰ ਗੌਰ ਕਰਿਓ ਕਿ ਅੱਜ ਪੰਜਾਬ ਦੇ ਵਿੱਚ, ਹਰਿਆਣਾ ਦੇ ਵਿੱਚ, ਹਿਮਾਚਲ ਦੇ ਵਿੱਚ ਕੋਈ ਐਸੀ ਜਗ੍ਹਾ ਨਹੀਂ, ਕੋਈ ਐਸਾ ਸ਼ਹਿਰ ਨਹੀਂ ਜਿੱਥੇ ਗੌਰਮੈਂਟ ਦੀ ਆਯੁਰਵੈਦਿਕ ਡਿਸਪੈਂਸਰੀ ਨਾ ਹੋਵੇ।
ਹੂੰ
ਉਹਦੇ ਵਿੱਚ ਇੱਕ ਵੈਦ ਵੀ ਨਿਯੁਕਤ ਕੀਤਾ ਗਿਆ। ਜ਼ਰੂਰੀ ਤਾਂ ਨਹੀਂ ਸਾਰੇ ਸੁਭਾਸ਼ ਗੋਇਲ ਕੋਲੇ ਪਹੁੰਚਣਗੇ ਜਾਂ ਇੱਧਰ, ਉਹਨਾਂ ਵੈਦ ਜੀ ਨੂੰ ਆਪਣੀ ਦੋਸਤੀ 'ਚ ਰੱਖੋ, ਕਿਉਂਕਿ ਵੈਦ ਜਦੋਂ ਵੀ ਸਲਾਹ ਦਊਗਾ ਤੁਹਾਨੂੰ, ਉਹ ਹਮੇਸ਼ਾ ਆਪਦੇ ਜ਼ਮੀਰ ਤੋਂ ਸਲਾਹ ਦਿੰਦਾ ਔਰ ਉਹ ਤੁਹਾਨੂੰ ਸਲਾਹ ਸਹੀ ਦਊਗਾ। ਔਰ ਜਦੋਂ ਤੁਹਾਨੂੰ ਵੈਦ ਕਹੇ ਵੀ ਫਲਾਣੀ ਜਗ੍ਹਾ ਜਾ ਕੇ ਆਪਰੇਸ਼ਨ ਕਰਾ ਲਾ, ਐਂ ਕਰਾ ਲਾ, ਤਾਂ ਸਮਝੋ ਵੈਦ ਜੀ ਦਾ ਵੀ ਸੈੱਟ ਹੈ ਕਹਾਣੀ, ਉੱਥੋਂ ਉੱਠ ਕੇ ਆ ਜਾਓ।
ਹੂੰ
ਵੈਦ ਉਹੀ ਫੜੋ ਜਿਹੜਾ ਤੁਹਾਨੂੰ ਸਹੀ ਰਾਏ ਦੇਵੇ।
ਨਹੀਂ, ਸਹੀ ਹੈ ਗੱਲ ਤੁਹਾਡੀ, ਬਿਲਕੁਲ।
ਹੈਂ, ਅਤੇ ਵੈਦਾਂ ਕੋਲੇ ਬਹੁਤ ਕੁਛ ਹੈ ਜੀ। ਮੈਂ ਤਾਂ ਕਹਿੰਦਾ ਉਹਨਾਂ ਡਿਸਪੈਂਸਰੀਆਂ 'ਚ ਚਲੇ ਜਾਓ, ਉਹਦੇ ਨੇੜੇ ਜਿਹੜੇ ਵੈਦ ਨੇ ਉਹਨਾਂ ਨੂੰ ਮਿਲੋ, ਅਤੇ ਉਹਨਾਂ ਨੂੰ ਮਿਲਣ ਨਾਲ ਰਾਣਾ ਜੀ ਬਹੁਤ ਫਾਇਦਾ ਹੁੰਦਾ।
ਹੂੰ ਹੂੰ ਨਹੀਂ, ਤੁਹਾਡੇ ਨਾਲ ਵੀ ਤੁਹਾਡੀਆਂ ਗੱਲਾਂ, ਵੀਡੀਓ ਸੁਣ ਕੇ ਬੜੇ ਲੋਕਾਂ ਨੂੰ ਗਾਈਡਲਾਈਨ ਮਿਲਦੀ ਹੈ ਔਰ ਬੜੀ ਸੇਧ ਮਿਲਦੀ ਹੈ।
ਹਾਂ
ਅੱਜ ਦੇ ਸਮੇਂ ਦੇ ਵਿੱਚ ਸੋਸ਼ਲ ਮੀਡੀਆ ਰਾਹੀਂ ਲੋਕਾਂ ਤੱਕ ਪਹੁੰਚਣਾ ਔਰ ਜਿਹੜੇ ਕੋਈ ਚੰਗੇ ਲੌਜਿਕ ਵਾਲੇ ਬੰਦੇ ਨੇ, ਤਰਕ ਨਾਲ ਸਮਝਦੇ ਨੇ, ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਕਿਹੜਾ ਬੰਦਾ ਕਿੱਥੇ ਬੋਲ ਰਿਹਾ।
ਬਿਲਕੁਲ ਜੀ, ਬਿਲਕੁਲ।
ਸੋ ਇੱਕ ਤੁਸੀਂ ਚਲੋ ਜੌਬ ਤਾਂ ਸਭ ਦੀ ਹੈ, ਸਾਡਾ ਵੀ ਕੰਮ ਹੈ ਨਾ, ਅਸੀਂ ਵੀ ਹਸ ਲਿਖਣ ਦਾ, ਹਸਾਉਣ ਦਾ, ਫਿਲਮਾਂ ਦਾ ਕੰਮ ਕਰਦੇ ਹਾਂ, ਡਰਾਮਿਆਂ ਰਾਹੀਂ ਕਰਦੇ ਹਾਂ, ਨਾਟਕਾਂ ਰਾਹੀਂ।
ਨਹੀਂ, ਤੁਹਾਡੀ ਤਾਂ ਅੱਜ ਕੱਲ੍ਹ ਟੀਚਿੰਗ ਬੜੀ ਜ਼ਬਰਦਸਤ ਚੱਲ ਰਹੀ ਹੈ ਜੀ।
ਬਟ ਹਾਂ ਹਾਂਜੀ, ਮਾਸਟਰ ਜੀ ਦੇ ਨਾਟਕ ਦੀ।
ਹਾਂ ਹਾਂ
ਪਰ ਮੈਂ ਕਹਿੰਦਾ ਨਾ ਵੀ ਕਿੱਤਾ ਹੈ ਜਿਹੜਾ, ਉਹਨੂੰ ਇਮਾਨਦਾਰੀ ਨਾਲ ਕਰੋ, ਹੈ ਨਾ?
ਹਾਂ ਬਿਲਕੁਲ।
ਔਰ ਕਿੱਤੇ ਨੂੰ ਇਮਾਨਦਾਰੀ ਨਾਲ ਕਰਦੇ ਹੋਏ ਜੇ ਉਹਦੇ ਨਾਲ ਨਾਲ ਤੁਸੀਂ ਕੁਛ ਆਪਣਾ ਸੋਸ਼ਲ ਵਰਕ ਵੀ ਕਰ ਸਕਦੇ ਹੋ। ਉਹ ਕਹਿੰਦੇ ਨੇ ਵੀ ਗਿਵ ਬੈਕ ਵਾਲੀ ਗੱਲ ਹੈ, ਉਹ ਸੁਸਾਇਟੀ ਨੂੰ ਕੀ ਵਾਪਸ ਦੇ ਰਹੇ ਹੋ ਤੁਸੀਂ, ਉਹ ਵੀ ਜ਼ਰੂਰ ਕਰਨਾ ਚਾਹੀਦਾ।
ਹੂੰ
ਤੁਸੀਂ ਸੁਸਾਇਟੀ ਨੂੰ ਆ ਨਸ਼ੇ ਰਾਹੀਂ ਔਰ ਇਹ ਕੈਂਪਿੰਗ ਰਾਹੀਂ ਔਰ ਫ੍ਰੀ ਇਲਾਜ ਰਾਹੀਂ ਜਿਹੜੇ ਤੁਸੀਂ ਲੋੜਵੰਦਾਂ ਦਾ ਕਰਦੇ ਹੋ, ਉਹਨਾਂ ਬਾਰੇ ਪਤਾ ਕਰਕੇ, ਸੋ ਇਹ ਬਹੁਤ ਅੱਛਾ ਕੰਮ ਹੈ।
ਸਾਡੇ ਨਾਲ ਹਾਂ
ਇੱਕ ਬੜਾ ਕਦੇ ਕੋਈ ਕਹਿੰਦਾ ਪਾਣੀ ਖੜ ਕੇ ਪੀਓ, ਕਦੇ ਕੋਈ ਕਹਿੰਦਾ ਪਾਣੀ ਬਹਿ ਕੇ ਪੀਓ। ਮੈਂ ਮੈਨੂੰ ਐ ਲੱਗਦਾ ਵੀ ਅੱਧ ਵਿਚਾਲੇ ਜੇ ਖੜ ਕੇ ਪੀ ਲਓ।
ਹਾਂ ਹਾਂ ਨਹੀਂ, ਪਾਣੀ ਹਮੇਸ਼ਾ ਜੀ ਬਹਿ ਕੇ ਪੀਓ ਔਰ ਉਹਨੂੰ ਸਿਪ ਕਰਕੇ ਪੀਓ, ਮਤਲਬ ਮੂੰਹ 'ਚ ਘੁੱਟ ਭਰੋ ਪੀ ਲਓ, ਫਿਰ ਘੁੱਟ ਭਰੋ ਪੀ।
ਅੱਛਾ। ਐ ਨਹੀਂ ਵੀ ਬਹੁ
ਐਕਚੁਅਲ ਪਾਣੀ ਦਾ ਇਹ ਆ, ਉਹ ਸਰ ਕਈ ਵਾਰੀ ਲੰਗਸ ਦੇ ਵਿੱਚ ਸਿੱਧਾ ਅਟੈਕ ਹੋ ਜਾਂਦਾ, ਸਾਨੂੰ ਪਤਾ ਨਹੀਂ ਲੱਗਦਾ, ਹੌਲੀ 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 ਉਹ ਸਾਡੇ ਪਾਚਨ ਕਿਰਿਆ ਨੂੰ ਖਰਾਬ ਕਰਦਾ।
ਓਕੇ।
ਫਿਰ ਬੰਦਾ ਉਹੀ ਕਹਿੰਦਾ ਜੀ ਮੇਰੇ ਧੂੰਆਂ ਜਿਹਾ ਨਿਕਲੀ ਜਾਂਦਾ।
ਇੱਕ ਗ ਬੜਾ ਕਦੇ ਕੋਈ ਕਹਿੰਦਾ ਪਾਣੀ ਖੜ ਕੇ ਪੀਓ, ਕਦੇ ਕੋਈ ਕਹਿੰਦਾ ਪਾਣੀ ਬਹਿ ਕੇ ਪੀਓ।
ਹਾਂ ਹਾਂ
ਮੈਂ ਮੈਨੂੰ ਐ ਲੱਗਦਾ ਵੀ ਅੱਧ ਵਿਚਾਲੇ ਜੇ ਖੜ ਕੇ ਪੀ ਲਓ।
ਨਹੀਂ, ਪਾਣੀ ਹਮੇਸ਼ਾ ਜੀ ਬਹਿ ਕੇ ਪੀਓ ਔਰ ਉਹਨੂੰ ਸਿਪ ਕਰਕੇ ਪੀਓ, ਮਤਲਬ ਮੂੰਹ 'ਚ ਘੁੱਟ ਭਰੋ ਪੀ ਲਓ, ਫਿਰ ਘੁੱਟ ਭਰੋ ਪੀ।
ਅੱਛਾ। ਐ ਨਹੀਂ ਵੀ ਬਹੁ ਜਿਮ
ਐਕਚੁਅਲ ਪਾਣੀ ਦਾ ਇਹ ਆ, ਐ ਨਹੀਂ ਵੀ ਕਈ ਬੋਤਲ ਚੱਕ ਕੇ ਮੂੰਹ ਵੀ ਉੱਪਰ ਚੱਕ ਲੈਂਦੇ ਆ, ਉਹ ਸਰ ਕਈ ਵਾਰੀ ਲੰਗਸ ਦੇ ਵਿੱਚ ਸਿੱਧਾ ਅਟੈਕ ਹੋ ਜਾਂਦਾ, ਸਾਨੂੰ ਪਤਾ ਨਹੀਂ ਲੱਗਦਾ, ਹੌਲੀ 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 ਉਹ ਸਾਡੇ ਪਾਚਨ ਕਿਰਿਆ ਨੂੰ ਖਰਾਬ ਕਰਦਾ।
ਅੱਛਾ, ਉਹ ਨਹੀਂ। ਓਕੇ।
ਫਿਰ ਬੰਦਾ ਉਹੀ ਕਹਿੰਦਾ ਜੀ ਮੇਰੇ ਧੂੰਆਂ ਜਿਹਾ ਨਿਕਲੀ ਜਾਂਦਾ, ਮੇਰੇ ਗੜੂ ਗੜੂ ਹੋਈ ਜਾਂਦੀ ਆ, ਮੇਰੇ ਐਂ ਹੋਈ ਜਾਂਦਾ।
ਹੂੰ ਹੂੰ
ਉਹ ਜਿਹੜਾ ਪਾਣੀ ਹੈ ਨਾ ਜੀ, ਪਾਣੀ ਸਾਡੇ ਲਈ, ਸਾਡੀ ਬਾਡੀ 'ਚ ਸੱਤਰ ਪਰਸੈਂਟ ਪਾਣੀ ਆ।
ਹੂੰ ਬਿਲਕੁਲ।
ਪਾਣੀ ਦੇ ਵਿੱਚ ਪਾਣੀ ਪਾਉਣਾ ਅਸੀਂ, ਉਹਨੂੰ ਕਿਵੇਂ ਪਾਉਣਾ? ਹੁਣ ਇੱਕ ਤਾਂ ਆਪਾਂ ਪਾਉਂਦੇ ਹਾਂ ਬੀਅਰ ਦੇ ਗਲਾਸ 'ਚ ਬੀਅਰ ਵੀ ਝੱਗ ਨਾ ਬਣੇ, ਇੱਕ ਪਾਉਂਦਾ ਐਂ ਸਿੱਧਾ, ਉਹ ਜਦੋਂ ਸਿੱਧਾ ਪਾਊਗਾ ਫਿਰ ਉਹੀ ਚੀਜ਼ ਬਣੂ, ਉੱਬਲ ਜਾਂਦਾ ਉਸ ਚੀਜ਼।
ਹੂੰ।
ਤਾਂ ਇਹ ਚੀਜ਼ ਨੂੰ ਬਹੁਤ ਗੌਰ ਕਰਨੀ ਚਾਹੀਦੀ ਹੈ।
ਓਕੇ।
ਔਰ ਜਿਹੜੇ ਲੋਕੀ, ਇੱਕ ਗੱਲ ਜ਼ਰੂਰ ਗੌਰ ਕਰਿਓ ਕਿ ਅੱਜ ਪੰਜਾਬ ਦੇ ਵਿੱਚ, ਹਰਿਆਣਾ ਦੇ ਵਿੱਚ, ਹਿਮਾਚਲ ਦੇ ਵਿੱਚ ਕੋਈ ਐਸੀ ਜਗ੍ਹਾ ਨਹੀਂ, ਕੋਈ ਐਸਾ ਸ਼ਹਿਰ ਨਹੀਂ ਜਿੱਥੇ ਗੌਰਮੈਂਟ ਦੀ ਆਯੁਰਵੈਦਿਕ ਡਿਸਪੈਂਸਰੀ ਨਾ ਹੋਵੇ।
ਹੂੰ
ਉਹਦੇ ਵਿੱਚ ਇੱਕ ਵੈਦ ਵੀ ਨਿਯੁਕਤ ਕੀਤਾ ਗਿਆ। ਜ਼ਰੂਰੀ ਤਾਂ ਨਹੀਂ ਸਾਰੇ ਸੁਭਾਸ਼ ਗੋਇਲ ਕੋਲੇ ਪਹੁੰਚਣਗੇ ਜਾਂ ਇੱਧਰ, ਉਹਨਾਂ ਵੈਦ ਜੀ ਨੂੰ ਆਪਣੀ ਦੋਸਤੀ 'ਚ ਰੱਖੋ, ਕਿਉਂਕਿ ਵੈਦ ਜਦੋਂ ਵੀ ਸਲਾਹ ਦਊਗਾ ਤੁਹਾਨੂੰ, ਉਹ ਹਮੇਸ਼ਾ ਆਪਦੇ ਜ਼ਮੀਰ ਤੋਂ ਸਲਾਹ ਦਿੰਦਾ ਔਰ ਉਹ ਤੁਹਾਨੂੰ ਸਲਾਹ ਸਹੀ ਦਊਗਾ। ਔਰ ਜਦੋਂ ਤੁਹਾਨੂੰ ਵੈਦ ਕਹੇ ਵੀ ਫਲਾਣੀ ਜਗ੍ਹਾ ਜਾ ਕੇ ਆਪਰੇਸ਼ਨ ਕਰਾ ਲਾ, ਐਂ ਕਰਾ ਲਾ, ਤਾਂ ਸਮਝੋ ਵੈਦ ਜੀ ਦਾ ਵੀ ਸੈੱਟ ਹੈ ਕਹਾਣੀ, ਉੱਥੋਂ ਉੱਠ ਕੇ ਆ ਜਾਓ।
ਹੂੰ।
ਵੈਦ ਉਹੀ ਫੜੋ ਜਿਹੜਾ ਤੁਹਾਨੂੰ ਸਹੀ ਰਾਏ ਦੇਵੇ।
ਨਹੀਂ, ਸਹੀ ਹੈ ਗੱਲ ਤੁਹਾਡੀ, ਬਿਲਕੁਲ।
ਹੈਂ, ਅਤੇ ਵੈਦਾਂ ਕੋਲੇ ਬਹੁਤ ਕੁਛ ਹੈ ਜੀ। ਮੈਂ ਤਾਂ ਕਹਿੰਦਾ ਉਹਨਾਂ ਡਿਸਪੈਂਸਰੀਆਂ 'ਚ ਚਲੇ ਜਾਓ, ਉਹਦੇ ਨੇੜੇ ਜਿਹੜੇ ਵੈਦ ਨੇ ਉਹਨਾਂ ਨੂੰ ਮਿਲੋ, ਅਤੇ ਉਹਨਾਂ ਨੂੰ ਮਿਲਣ ਨਾਲ ਰਾਣਾ ਜੀ ਬਹੁਤ ਫਾਇਦਾ ਹੁੰਦਾ।
ਹੂੰ ਹੂੰ। ਨਹੀਂ, ਤੁਹਾਡੇ ਨਾਲ ਵੀ ਤੁਹਾਡੀਆਂ ਗੱਲਾਂ, ਵੀਡੀਓ ਸੁਣ ਕੇ ਬੜੇ ਲੋਕਾਂ ਨੂੰ ਗਾਈਡਲਾਈਨ ਮਿਲਦੀ ਹੈ ਔਰ ਬੜੀ ਸੇਧ ਮਿਲਦੀ ਹੈ।
ਹਾਂ
ਅੱਜ ਦੇ ਸਮੇਂ ਦੇ ਵਿੱਚ ਸੋਸ਼ਲ ਮੀਡੀਆ ਰਾਹੀਂ ਲੋਕਾਂ ਤੱਕ ਪਹੁੰਚਣਾ ਔਰ ਜਿਹੜੇ ਕੋਈ ਚੰਗੇ ਲੌਜਿਕ ਵਾਲੇ ਬੰਦੇ ਨੇ, ਤਰਕ ਨਾਲ ਸਮਝਦੇ ਨੇ, ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਕਿਹੜਾ ਬੰਦਾ ਕਿੱਥੇ ਬੋਲ ਰਿਹਾ।
ਬਿਲਕੁਲ ਜੀ, ਬਿਲਕੁਲ।
ਸੋ ਇੱਕ ਤੁਸੀਂ ਚਲੋ ਜੋਬ ਤਾਂ ਸਭ ਦੀ ਹੈ, ਸਾਡਾ ਵੀ ਕੰਮ ਹੈ ਨਾ, ਅਸੀਂ ਵੀ ਹਸ ਲਿਖਣ ਦਾ, ਹਸਾਉਣ ਦਾ, ਫਿਲਮਾਂ ਦਾ ਕੰਮ ਕਰਦੇ ਹਾਂ, ਡਰਾਮਿਆਂ ਰਾਹੀਂ ਕਰਦੇ ਹਾਂ, ਨਾਟਕਾਂ ਰਾਹੀਂ।
ਨਹੀਂ, ਤੁਹਾਡੀ ਤਾਂ ਅੱਜ ਕੱਲ੍ਹ ਟੀਚਿੰਗ ਬੜੀ ਜ਼ਬਰਦਸਤ ਚੱਲ ਰਹੀ ਹੈ ਜੀ।
ਬਟ ਹਾਂ ਹਾਂਜੀ, ਮਾਸਟਰ ਜੀ ਦੇ ਨਾਟਕ ਦੀ।
ਹਾਂ ਹਾਂ
ਪਰ ਮੈਂ ਕਹਿੰਦਾ ਨਾ ਵੀ ਕਿੱਤਾ ਹੈ ਜਿਹੜਾ, ਉਹਨੂੰ ਇਮਾਨਦਾਰੀ ਨਾਲ ਕਰੋ, ਹੈ ਨਾ?
ਹਾਂ ਬਿਲਕੁਲ।
ਔਰ ਕਿੱਤੇ ਨੂੰ ਇਮਾਨਦਾਰੀ ਨਾਲ ਕਰਦੇ ਹੋਏ ਜੇ ਉਹਦੇ ਨਾਲ ਨਾਲ ਤੁਸੀਂ ਕੁਛ ਆਪਣਾ ਸੋਸ਼ਲ ਵਰਕ ਵੀ ਕਰ ਸਕਦੇ ਹੋ, ਉਹ ਕਹਿੰਦੇ ਨੇ ਵੀ ਗਿਵ ਬੈਕ ਵਾਲੀ ਗੱਲ ਹੈ, ਉਹ ਸੁਸਾਇਟੀ ਨੂੰ ਕੀ ਵਾਪਸ ਦੇ ਰਹੇ ਹੋ ਤੁਸੀਂ, ਉਹ ਵੀ ਜ਼ਰੂਰ ਕਰਨਾ ਚਾਹੀਦਾ।
ਹੂੰ
ਤੁਸੀਂ ਸੁਸਾਇਟੀ ਨੂੰ ਆ ਨਸ਼ੇ ਰਾਹੀਂ ਔਰ ਇਹ ਕੈਂਪਿੰਗ ਰਾਹੀਂ ਔਰ ਫ੍ਰੀ ਇਲਾਜ ਰਾਹੀਂ ਜਿਹੜੇ ਤੁਸੀਂ ਲੋੜਵੰਦਾਂ ਦਾ ਕਰਦੇ ਹੋ, ਉਹਨਾਂ ਬਾਰੇ ਪਤਾ ਕਰਕੇ, ਸੋ ਇਹ ਬਹੁਤ ਅੱਛਾ ਕੰਮ ਹੈ।
ਸਾਡੇ ਨਾਲ ਹਾਂ।